ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਵਿਚਾਰ ਹੈ ਕਠੋਰਤਾ। ਗੁਰੂ ਸਾਹਿਬ ਬਾਣੀ ਵਿੱਚ ਫਰਮਾਉਂਦੇ ਨੇ ਕਿ ਸੂਰਜ ਕਿਰਨ ਮਿਲੈ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਜਲ ਜਲ ਵਿੱਚ ਸਮਾ ਜਾਂਦਾ ਹੈ ਜਦੋਂ ਸੂਰਜ ਦੀ ਕਿਰਨ ਨਾਲ ਉਸ ਦਾ ਮਿਲਾਪ ਹੁੰਦਾ ਹੈ। ਸੂਰਜ ਦੀ ਕਿਰਨ ਤੋਂ ਬਿਨਾਂ ਜਲ ਕਠੋਰ ਰੂਪ ਵਿੱਚ ਹੀ ਰਹਿੰਦਾ ਹੈ, ਅਰਥਾਤ ਜਲ ਬਰਫ਼ ਦਾ ਟੁਕੜਾ ਬਣ ਕੇ ਹੀ ਜਲ ਦੇ ਵਿੱਚ ਤੈਰਦਾ ਰਹਿੰਦਾ ਹੈ। ਇਤਨਾ ਕੋਮਲ ਜਲ ਤੇ ਉਸ ਵਿੱਚ ਵੀ ਕਠੋਰਤਾ ਭਰੀ ਹੋਈ ਹੈ। ਐਸੇ ਤਰ੍ਹਾਂ ਜਦੋਂ ਮਨੁੱਖ ਧਾਰਮਿਕ ਜੀਵਨ ਜੀ ਰਿਹਾ ਹੁੰਦਾ ਹੈ ਤੇ ਜਦੋਂ ਕੁਝ ਦਿਨ ਵਾਸਤੇ ਸ਼ਬਦ ਨਾਲੋਂ ਟੁੱਟ ਜਾਂਦਾ ਹੈ, ਤਾਂ ਉਸ ਦਾ ਕੋਮਲ ਹਿਰਦਾ ਵੀ ਕਠੋਰ ਹੋ ਜਾਂਦਾ ਹੈ, ਮੈਂ ਮੈਂ ਕਰਨ ਲੱਗ ਜਾਂਦਾ ਹੈ। ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ ਤਾਂ ਮਨ ਸਾਫ਼ ਹੁੰਦਾ ਹੈ, ਬੁਰੇ ਵਿਚਾਰਾਂ ਤੋਂ ਦੂਰ ਹੁੰਦਾ ਹੈ, ਪਰ ਜਿਵੇਂ ਹੀ ਅਸੀਂ ਗੁਰੂ ਘਰ ਤੋਂ ਬਾਹਰ ਆਉਂਦੇ ਹਾਂ ਤਾਂ ਸਾਡਾ ਸੰਪਰਕ ਬਾਣੀ ਤੋਂ ਟੁੱਟ ਜਾਂਦਾ ਹੈ। ਫਿਰ ਤੋਂ ਮਨ ਵਿਕਾਰਾਂ ਵਿੱਚ ਆ ਜਾਂਦਾ ਹੈ। ਇਸ ਲਈ ਪਰਮਾਤਮਾ ਜਾਂ ਸ਼ਬਦ ਨਾਲ ਜੁੜਨਾ ਜੀਵਨ ਵਿੱਚ ਅਹਿਮੀਅਤ ਰੱਖਦਾ ਹੈ। ਜਿਨ ਕੇ ਚਿੱਤ ਕਠੋਰ ਹੈ, ਸੇ ਬਹਿ ਨਾ ਸਤਿਗੁਰ ਪਾਸ। ਕਠੋਰ ਹਿਰਦਾ ਕਿਸੇ ਨਾਲ ਜੁੜਦਾ ਨਹੀਂ। ਮਨ ਨਿਰਮਲ ਨਾਮ ਧਿਆਈਐ, ਤਾਂ ਪਾਏ ਮੋਖ ਦੁਆਰ। ਮਨ ਤਨ ਨਿਰਮਲ ਹੋਇਆ, ਲਾਗੀ ਸਾਚ ਪ੍ਰੀਤ। ਨਿਰਮਲ ਵਿਅਕਤੀ ਹੀ ਪਰਮਾਤਮਾ ਵਿੱਚ ਸਮਾ ਸਕਦਾ ਹੈ, ਕਿਉਂਕਿ ਗੁਰਬਾਣੀ ਵਿੱਚ ਪਰਮਾਤਮਾ ਨੂੰ ਵੀ ਨਿਰਮਲ ਕਹਿ ਕੇ ਸੰਬੋਧਿਤ ਕੀਤਾ ਗਿਆ ਹੈ। ਨਾਨਕ ਕਹਿੰਦੇ ਨੇ, ਤੂੰ ਨਿਰਮਲ ਸੱਚ ਗੁਣੀ ਗਹੀਰ। ਇਸੇ ਲਈ ਸਾਧੂ ਭਗਤਾਂ ਸੰਤਾਂ ਕੋਲ, ਗੁਰੂਆਂ ਕੋਲ ਕਠੋਰਤਾ ਵਾਲਾ ਅਵਗੁਣ ਨਹੀਂ ਹੁੰਦਾ। ਉਹਨਾਂ ਦੇ ਬੋਲ ਕਠੋਰ ਨਹੀਂ ਹੁੰਦੇ। ਕੇਵਲ ਨਿਰਮਲ ਵਿਅਕਤੀ ਹੀ ਆਨੰਦ ਭਰਿਆ ਜੀਵਨ ਜੀ ਸਕਦਾ ਹੈ। ਨਿਰਮਲ ਵਿਅਕਤੀ ਹੀ ਸੰਗਤ ਵਿੱਚ ਬੈਠ ਸਕਦਾ ਹੈ, ਜੁੜ ਸਕਦਾ ਹੈ ਪਰਮਾਤਮਾ ਨਾਲ।
ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਤਰ੍ਹਾਂ ਦੀਆਂ ਭੁੱਲ ਚੁੱਕ ਹੋ ਜਾਂਦੀਆਂ ਨੇ। ਦਾਸ ਨੂੰ ਬਖਸ਼ ਦਿਆ ਜੇ, ਕਿਉਂਕਿ ਤੁਸੀਂ ਬਖਸ਼ਣਹਾਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।